ਕਹਿਰ ਜਾਰੀ ਹੈ ਔਰ ਲਗਾਤਾਰ ਗਰਮੀ ਵੱਧ ਰਹੀ ਹੈ, ਤਾਪਮਾਨ ਦੇ ਵਿੱਚ ਵੀ ਇਜ਼ਾਫਾ ਹੋ ਰਿਹਾ ਹੈ। 44 ਡਿਗਰੀ ਤੋਂ ਉੱਪਰ ਤਾਪਮਾਨ ਪਹੁੰਚ ਗਿਆ ਔਰ ਪੰਜਾਬ ਦਾ ਬਠਿੰਡਾ ਸਭ ਤੋਂ ਗਰਮ ਗਿਆ। ਹਰਿਆਣਾ ਤੋਂ ਲੈ ਕੇ ਦਿੱਲੀ ਔਰ ਪੰਜਾਬ ਪੂਰੇ ਗਰਮੀ ਦੇ ਕਹਿਰ ਦੇ ਨਾਲ ਲੋਕ ਪਰੇਸ਼ਾਨ ਹੈ। ਔਰ ਮੈਂ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮਾਹਰ ਜਿਹੜੇ ਨੇ, ਉਹ ਪਵਨੀਤ ਕੌਰ ਕਿੰਗਰਾ ਦੇ ਨਾਲ ਆ ਔਰ ਲਗਾਤਾਰ ਅਸੀਂ ਗੱਲਬਾਤ ਕਰਦੇ ਰਹਿੰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ 3 ਦਿਨ ਦੇ ਲਈ। ਆਉਣ ਵਾਲੇ ਦਿਨਾਂ 'ਚ ਕੋਈ ਗਰਮੀ ਦੀ ਰਾਹਤ ਨਹੀਂ ਹੈ, ਪਰ ਤਾਪਮਾਨ ਕਿੰਨਾ ਕੁ ਵਧੇਗਾ, ਉਹ ਵੀ ਅਸੀਂ ਪੂਰੀ ਜਾਣਕਾਰੀ ਲਵਾਂਗੇ। ਲਗਾਤਾਰ ਪਿਛਲੇ ਬੀਤੇ ਦਿਨਾਂ ਤੋਂ ਜਿਹੜੇ ਹੀਟ ਵੇਵ ਚੱਲ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹਾਈ ਅਲਰਟ ਜਾਰੀ ਕੀਤਾ?
ਜੀ, ਅਸੀਂ ਜੂਨ ਦੇ ਫਰਸਟ ਵੀਕ ਦੇ ਵਿੱਚ ਦੇਖਿਆ ਕਿ ਕਲਾਊਡੀ ਕੰਡੀਸ਼ਨਸ ਬਣੀਆਂ ਔਰ ਕਿਤੇ ਕਿਤੇ ਹਲਕੀ ਬਾਰਿਸ਼ ਵੀ ਰਿਕਾਰਡ ਕੀਤੀ ਗਈ, ਪਰ ਹੁਣ ਜਿਹੜਾ 1-2 ਦਿਨ ਤੋਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਕੱਲ ਦਾ ਡੇ ਟਾਈਮ ਟੈਂਪਰੇਚਰ ਲੁਧਿਆਣਾ ਦੇ ਵਿੱਚ 43.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.4 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਔਰ ਜੇ ਅਸੀਂ ਬਾਕੀ ਇਲਾਕਿਆਂ ਦਾ ਟੈਂਪਰੇਚਰ ਦੇਖੀਏ ਤਾਂ ਕੱਲ ਬਠਿੰਡਾ ਦੇ ਵਿੱਚ ਪੰਜਾਬ ਦੇ ਵਿੱਚ ਹਾਈਐਸਟ ਜਿਹੜਾ ਡੇ ਟਾਈਮ ਟੈਂਪਰੇਚਰ 44.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 27.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.8 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਇਸੇ ਤਰ੍ਹਾਂ ਦੀਆਂ ਹੀਟ ਵੇਵ ਕੰਡੀਸ਼ਨਸ ਆਉਣ ਵਾਲੇ 2-3 ਦਿਨ ਬਣੀਆਂ ਰਹਿ ਸਕਦੀਆਂ ਨੇ। ਹੌਟ ਔਰ ਡਰਾਈ ਵੈਦਰ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਔਰ ਹੀਟ ਵੇਵ ਵਾਸਤੇ IMD ਵੱਲੋਂ ਜਿਹੜੇ ਕੁਝ ਡਿਸਟ੍ਰਿਕਟਸ ਨੇ, ਸਪੈਸ਼ਲੀ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਔਰੇਂਜ ਅਲਰਟ ਔਰ ਕੁਝ ਜਿਹੜੇ ਸੈਂਟਰਲ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਅੱਛਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ 44.5 ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਇਸ ਤੋਂ ਵੱਧ ਵੀ ਹੋ ਸਕਦਾ ਪੰਜਾਬ ਦੇ ਵਿੱਚ?
ਜੀ, ਹੀਟ ਵੇਵ ਕੰਡੀਸ਼ਨਸ ਕਿਉਂਕਿ ਹਲੇ 2-3 ਦਿਨ ਬਣੀਆਂ ਰਹਿਣੀਆਂ ਨੇ, ਟੈਂਪਰੇਚਰ ਦੇ ਵਿੱਚ ਹੋਰ ਥੋੜਾ ਵਾਧਾ ਵੀ ਹੋ ਸਕਦਾ ਹੈ।
ਮੈਂ ਪਹਿਲੇ ਜਾਣਕਾਰੀ ਦੇ ਦਾਂ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਸਭ ਤੋਂ ਜ਼ਿਆਦਾ ਗਿਆ। ਬਠਿੰਡਾ ਸਭ ਤੋਂ ਗਰਮ ਗਿਆ, 44.8 ਡਿਗਰੀ ਤਾਪਮਾਨ ਦਰਜ ਕੀਤਾ ਗਿਆ। 44.5 ਡਿਗਰੀ ਲੁਧਿਆਣਾ ਦਾ ਔਰ ਅੰਮ੍ਰਿਤਸਰ ਦਾ 44 ਡਿਗਰੀ ਦਰਜ ਕੀਤਾ ਗਿਆ। ਪਠਾਨਕੋਟ ਦਾ 43 ਡਿਗਰੀ ਔਰ ਫਾਜ਼ਿਲਕਾ ਦਾ 43 ਡਿਗਰੀ ਹੈ, 42.8 ਡਿਗਰੀ ਪਟਿਆਲੇ ਦਾ ਔਰ ਇਸੇ ਤਰ੍ਹਾਂ ਫਿਰੋਜ਼ਪੁਰ ਦਾ 42.3 ਡਿਗਰੀ ਹੈ। ਇਹ ਵੀ ਆਖਿਆ ਜਾ ਰਿਹਾ ਹੈ WD active ਜਿਹੜਾ ਹੈਗਾ, ਉਹ 13 ਅਤੇ 14 ਤਰੀਕ ਨੂੰ ਜਿਹੜੀ ਹੈ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਔਰ ਪਹਾੜੀ ਇਲਾਕਿਆਂ ਦੀ ਗੱਲ ਕਰ ਰਿਹਾ, ਪਰ ਪੰਜਾਬ ਦਾ ਜਿਹੜਾ ਹੈ, ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲੇ 3 ਦਿਨ ਲਗਾਤਾਰ ਇਹ ਹੀਟ ਵੇਵ ਜਾਰੀ ਰਹੇਗੀ। ਔਰ ਕਿਸਾਨਾਂ ਵਾਸਤੇ ਕਿੰਨਾ ਕੁ ਇਹ ਨੁਕਸਾਨਦਾਇਕ ਹੈ ਜਾਂ ਫਾਇਦੇਮੰਦ ਹੈ, ਕਿਉਂਕਿ ਅਸੀਂ ਕਿਸਾਨਾਂ ਦੀ ਵੀ ਨਾਲ ਗੱਲ ਕਰਦੇ ਹਾਂ ਜਿਵੇਂ ਜਿਵੇਂ ਮੌਸਮ ਦੇ ਵਿੱਚ ਬਦਲਾਅ ਆਉਂਦੇ ਨੇ।
ਜੀ, ਦੇਖੋ, ਹੁਣ ਝੋਨੇ ਦੀ ਜਿਹੜੀ ਲਵਾਈ ਹੋ ਚੁੱਕੀ ਹੈ, ਸੋ ਫਾਰਮਰਸ ਨੂੰ ਜੇ ਅਸੀਂ ਦੇਖੀਏ ਤਾਂ ਅੱਜ ਕੱਲ੍ਹ ਪਾਣੀ ਦੀ ਲੋੜ ਹੈਗੀ ਆ। ਸੋ ਜਿਵੇਂ ਜੂਨ ਦੇ ਫਰਸਟ ਵੀਕ ਦੇ ਵਿੱਚ ਕੁਛ ਬਾਰਿਸ਼ ਹੋਈ, ਲੁਧਿਆਣਾ ਦੇ ਵਿੱਚ ਵੀ 20.8 ਮਿਲੀਮੀਟਰ ਬਾਰਿਸ਼ ਜਿਹੜੀ ਜੂਨ ਦੇ ਫਰਸਟ ਵੀਕ ਦੇ ਵਿੱਚ ਰਿਕਾਰਡ ਕੀਤੀ ਗਈ ਸੀ, ਹੋਰ ਵੀ ਕੁਝ ਥਾਵਾਂ ਤੇ ਹੋਈ ਸੀ। ਪਰ ਹੁਣ ਜਿਹੜੀਆਂ ਕੰਡੀਸ਼ਨਸ ਨੇ ਉਹ ਹੌਟ ਔਰ ਡਰਾਈ ਕੰਡੀਸ਼ਨਸ ਬਣੀਆਂ ਹੋਈਆਂ ਨੇ ਔਰ ਫਿਲਹਾਲ ਜਿਹੜਾ 12-13 ਤਰੀਕ ਤੱਕ ਕੰਡੀਸ਼ਨਸ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਆ। ਉਹਦੇ ਤੋਂ ਬਾਅਦ ਫਿਰ ਥੋੜਾ ਜਿਹਾ ਸਿਸਟਮ ਦਾ ਇਫੈਕਟ 14 ਤਰੀਕ ਤੋਂ ਬਾਅਦ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ।
ਕੀ ਅਸਾਰ ਹੈਗੇ ਨੇ ਕਿ ਇਹ 3 ਦਿਨ ਜਿਹੜਾ ਅਲਰਟ ਜਾਰੀ ਕੀਤਾ, ਉਸ ਤੋਂ ਬਾਅਦ ਮੀਂਹ ਪੈ ਸਕਦਾ?
ਜੀ, 12-13 ਤਰੀਕ ਤੱਕ ਤਾਂ ਹਲੇ ਕੰਡੀਸ਼ਨਸ ਇਸੇ ਤਰ੍ਹਾਂ ਰਹਿਣਗੀਆਂ। ਉਹਦੇ ਤੋਂ ਬਾਅਦ 14 ਤਰੀਕ ਤੋਂ ਕੁਝ ਥੋੜਾ ਸਿਸਟਮ ਦਾ ਇਫੈਕਟ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ।
ਅੱਛਾ, ਅਸੀਂ ਹਰ ਵਾਰ ਜਨਤਾ ਨੂੰ ਵੀ ਅਪੀਲ ਕਰਦੇ ਹਾਂ, ਇਹ ਹੀਟ ਵੇਵ ਦਾ ਜਿਹੜਾ ਅਲਰਟ ਜਾਰੀ ਕੀਤਾ, ਲੋਕ ਜਿਹੜੇ ਜਦੋਂ ਧੁੱਪ ਪੈਂਦੀ ਹੈ 10 ਤੋਂ ਲੈ ਕੇ 3-4 ਵਜੇ ਤੱਕ, ਉਹ ਬਾਹਰ ਨਿਕਲਣ ਔਰ ਕਿਹੜੀ ਕਿਹੜੀ ਚੀਜ਼ਾਂ ਦਾ ਖਿਆਲ ਰੱਖਣ, ਆਪਣੇ ਸਿਰ ਨੂੰ ਢੱਕ ਕੇ ਨਿਕਲਣ।
ਬਿਲਕੁਲ ਜੀ, ਕਿਉਂਕਿ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਆਉਣ ਵਾਲੇ 2-3 ਦਿਨ ਵੀ ਇਸੇ ਤਰ੍ਹਾਂ ਐਕਸਪੈਕਟਡ ਨੇ। ਸੋ ਇਹਦੇ ਵਿੱਚ ਸਾਰਿਆਂ ਨੂੰ ਆਪਣੀ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ। ਜਿੰਨਾ ਹੋ ਸਕੇ ਬਾਹਰ ਘੱਟ ਜਾਓ, ਡਾਇਰੈਕਟ ਐਕਸਪੋਜ਼ਰ ਧੁੱਪ ਤੋਂ ਅਵੋਇਡ ਕਰੋ, ਸਪੈਸ਼ਲੀ ਪੀਕ ਆਵਰਸ ਜਿਹੜਾ ਦੁਪਹਿਰ ਦਾ ਟਾਈਮ ਹੁੰਦਾ, ਉਦੋਂ ਜਿੰਨਾ ਹੋ ਸਕੇ ਸਾਨੂੰ ਅੰਦਰ ਹੀ ਰਹਿਣਾ ਚਾਹੀਦਾ ਔਰ ਜਦੋਂ ਵੀ ਜਾਣਾ ਸਿਰ ਢੱਕ ਕੇ ਜ਼ਰੂਰ ਜਾਣਾ ਚਾਹੀਦਾ ਔਰ ਲਾਈਟ ਕਲਰ ਦੇ ਕੱਪੜੇ ਔਰ ਥੋੜੇ ਲੂਜ਼ ਕੱਪੜੇ ਪਾਉਣੇ ਗਰਮੀ ਤੋਂ ਥੋੜੀ ਰਾਹਤ ਦਿੰਦੇ ਨੇ। ਔਰ ਇਹਦੇ ਨਾਲ ਨਾਲ ਸਾਰਿਆਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ, ਵੱਧ ਤੋਂ ਵੱਧ ਲਿਕੁਇਡਸ ਲੈਣੇ ਚਾਹੀਦੇ ਨੇ ਔਰ ਜਿਹੜੇ ਕੰਮਾਂ ਵਾਲਿਆਂ ਨੇ ਬਾਹਰ ਕੰਮ ਕਰਨਾ ਹੁੰਦਾ ਜਾਂ ਕਿਸਾਨਾਂ ਨੇ ਖੇਤਾਂ ਦੇ ਵਿੱਚ ਕੰਮ ਕਰਨਾ ਹੁੰਦਾ, ਉਹਨਾਂ ਨੂੰ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਸਵੇਰੇ ਸ਼ਾਮ ਜਿਹੜਾ ਠੰਡਾ ਥੋੜਾ ਟਾਈਮ ਹੁੰਦਾ, ਉਹਦੇ ਵਿੱਚ ਕੰਮ ਕਰਕੇ ਜਿਹੜਾ ਪੀਕ ਆਵਰਸ ਨੇ ਦੁਪਹਿਰ ਵੇਲੇ ਜ਼ਰੂਰ ਉਹਨਾਂ ਨੂੰ ਬ੍ਰੇਕ ਲੈਣੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਲਿਕੁਇਡ ਸਾਰਿਆਂ ਨੂੰ ਜ਼ਰੂਰ ਲੈਣੇ ਚਾਹੀਦੇ ਨੇ।
ਸੋ ਮੈਂ ਉਹ ਸਕਰੀਨ ਦੇ ਉੱਤੇ ਵੀ ਤੁਹਾਡੀ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਵੀਵਰਸ ਦੇਖ ਰਹੇ ਨੇ, ਉਹ ਸਕਰੀਨ ਦੇ ਉੱਤੇ ਨਜ਼ਰ ਮਰਵਾਉਣਾ ਚਾਹਾਂਗਾ ਕਿਵੇਂ ਵੈਸਟਰਨ ਡਿਸਟਰਬੈਂਸ ਵੀ ਇਸ ਨੂੰ ਕਿਹਾ ਜਾ ਸਕਦਾ, ਕਿਧਰੋਂ ਗਰਮ ਹਵਾਵਾਂ ਆਉਂਦੀਆਂ ਔਰ ਕਿਵੇਂ ਇਹ ਜਿਹੜਾ ਮੌਸਮ ਹੈ, ਮੌਸਮ ਦੇ ਵਿੱਚ ਬਦਲਾਵ ਹੁੰਦਾ। ਇਹਦੇ ਵਿੱਚ ਇਸ ਵੇਲੇ ਕੀ ਨਜ਼ਰ ਆ ਰਿਹਾ ਮੈਡਮ?
ਜੀ, ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕਲੀਅਰ ਕੰਡੀਸ਼ਨਸ ਬਣੀਆਂ ਹੋਈਆਂ ਨੇ, ਜਿਹੜੇ ਡਾਰਕ ਏਰੀਆਜ਼ ਨੇ, ਟੈਂਪਰੇਚਰ ਇੱਥੇ ਹਾਇਰ ਹੈਗਾ। ਸੋ ਜਿਹੜੀਆਂ ਹੌਟ ਐਂਡ ਡਰਾਈ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟਡ ਨੇ। ਫਿਲਹਾਲ ਕੋਈ WD system ਦਾ ਕੋਈ ਇਫੈਕਟ ਨਹੀਂ ਹੈਗਾ ਔਰ ਬਿਲਕੁਲ ਹੀ ਕਲੀਅਰ ਸਕਾਈ ਕੰਡੀਸ਼ਨਸ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਇੰਟੈਂਸ ਹੀਟ ਜਿਹੜੀ ਹੁੰਦੀ ਆ ਔਰ ਹੀਟ ਵੇਵ ਕੰਡੀਸ਼ਨਸ ਬਣਦੀਆਂ।
ਇਹਦੇ ਵਿੱਚ ਹੀਟ ਵੇਵ ਕੋਈ ਜਿਵੇਂ ਬਲੈਕ ਡਾਟ ਹੈ, ਵਾਈਟ ਹੈ, ਇਹਦੇ ਵਿੱਚ ਨਜ਼ਰ ਆਉਂਦੀ ਹੈ ਕਿਵੇਂ ਹੀਟ ਵੇਵ? ਜਦੋਂ ਅਸੀਂ ਸਰਦੀਆਂ ਦੀ ਗੱਲ ਕਰਦੇ ਹਾਂ ਤਾਂ ਬੱਦਲਵਾਹੀ ਨਜ਼ਰ ਆਉਂਦੀ ਹੈ ਵੀ ਇਧਰੋਂ ਜਿਹੜੇ ਮੀਂਹ ਪੈਣ ਦੇ ਅਸਾਰ ਹੈ ਜਾਂ ਧੁੰਦ ਹੈ, ਫੋਗ ਵੀ ਨਜ਼ਰ ਆਉਂਦੀ ਹੈ, ਇਹਦੇ ਵਿੱਚ ਕੁਝ ਪਤਾ ਲੱਗਦਾ?
ਜੀ, ਹੁਣ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ, ਹਰਿਆਣਾ, ਈਵਨ ਰਾਜਸਥਾਨ ਔਰ ਆ ਸਾਰੇ ਨਾਲ ਲੱਗਦੇ ਜਿਹੜੇ ਏਰੀਆਜ਼ ਨੇ, ਡਾਰਕ ਨੇ। ਇਹ ਡਾਰਕ ਜਿਹੜੇ ਹੈਗੇ ਆ, ਇਹਦਾ ਮਤਲਬ ਟੈਂਪਰੇਚਰ ਇੱਥੇ ਵੱਧ ਹੈਗਾ ਇਹ ਵਾਲੇ ਰੀਜਨਸ ਦੇ ਵਿੱਚ। ਸੋ ਬਾਕੀ ਕਲੀਅਰ ਹੈ ਬਿਲਕੁਲ, ਕਲਾਊਡਸ ਨਹੀਂ ਹੈਗੇ। ਸੋ ਇਹਦਾ ਮਤਲਬ ਕਿ ਇੰਟੈਂਸ ਹੀਟ ਇਹਨਾਂ ਦਿਨਾਂ ਦੇ ਵਿੱਚ ਇਹ ਵਾਲੇ ਰੀਜਨਸ ਦੇ ਵਿੱਚ ਰਹਿਣ ਵਾਲੀ ਹੈ, ਹੀਟ ਵੇਵ ਕੰਡੀਸ਼ਨਸ ਬਣਨ ਵਾਲੀ।
ਸੋ ਇਹ ਜਿਵੇਂ ਜਿਵੇਂ ਇਹ ਡਾਰਕ ਤੁਹਾਨੂੰ ਵੇਖਣ ਨੂੰ ਮਿਲ ਰਹੇ ਨੇ, ਇਹਦਾ ਮਤਲਬ ਹੈ ਕਿ ਹੀਟ ਵੇਵ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਜ਼ਿਆਦਾ ਹੋਵੇਗੀ ਔਰ ਗਰਮੀ ਤੁਹਾਨੂੰ ਹੋਰ ਪਰੇਸ਼ਾਨ ਕਰ ਸਕਦੀ ਹੈ। ਆਪਣਾ ਖਿਆਲ ਰੱਖੋ, ਆਪਣੇ ਸਿਰ ਨੂੰ, ਆਪਣੇ ਮੂੰਹ ਨੂੰ ਢੱਕ ਕੇ ਨਿਕਲੋ। ਇਹ ਮੌਸਮ ਵਿਭਾਗ ਦਾ ਵੀ ਆਖਣਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਨੂੰ ਲੈ ਕੇ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਰਵਾਂਗਾ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.